ਪਿਛਲੇ ਬੁੱਧਵਾਰ, ਯਾਨੀ ਕਿ 14 ਔਰ 15 ਤਰੀਕ ਦੀ ਰਾਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਚੋਰੀ ਹੋਈ, ਜਿਸ ਦੌਰਾਨ ਸ਼ਿਵਲਿੰਗ ਔਰ ਭਗਵਾਨ ਦੀ ਮੂਰਤੀ ਹੈ ਜਿਹੜੀ, ਉਹਨੂੰ ਖੰਡਿਤ ਕੀਤਾ ਗਿਆ, ਜਿਹਦੇ ਨਾਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਔਰ ਇਕੱਲੇ ਹਿੰਦੂ ਸਮਾਜ ਦੇ ਨਹੀਂ, ਹਰ ਵਰਗ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਆਹਤ ਪਹੁੰਚੀ, ਠੇਸ ਲੱਗੀ ਔਰ ਉਸ ਠੇਸ ਦਾ ਰੋਸ ਸੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਸਪੈਸੀਫਿਕਸ ਨੇ ਜਿਹੜੇ, ਉਹ ਆਲਰੇਡੀ ਜਿਹੜੀ ਪ੍ਰੈਸ ਕਾਨਫਰੰਸ ਹੁਣ ਤੋਂ 3 ਘੰਟੇ ਪਹਿਲਾਂ ਐਸਐਸਪੀ ਖੰਨਾ ਮਿਸ ਅਸ਼ਵਨੀ ਗੋਤਿਆਲ ਕਰ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ, ਉਹਦੇ ਉੱਪਰੋਂ ਮਿਲ ਚੁੱਕੇ ਹੋਣਗੇ ਸਪੈਸੀਫਿਕਸ। ਪਰ ਇਹ ਇਸ ਕਰਕੇ ਕਰਨੀ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਜੇ ਸਪੋਜ਼ ਕੁਝ ਵੀ ਗਲਤ ਹੋ ਜਾਂਦਾ ਹੈ ਤੇ ਉਹਦੀ ਨੈਗੇਟਿਵ ਰਿਪੋਰਟਿੰਗ ਹੈ ਜਿਹੜੀ ਹੈ, ਨੈਗੇਟਿਵ ਸੈਂਟੀਮੈਂਟ ਹੈ ਜਿਹੜਾ, ਉਹ ਜੋ ਕੁਝ ਚੰਗਾ ਵੀ ਹੋ ਰਿਹਾ ਹੁੰਦਾ ਉਹਨੂੰ ਵੀ ਕਵਰ ਕਰ ਜਾਂਦਾ, ਉਹਨੂੰ ਵੀ ਮਾਰਜਨਲਾਈਜ਼ ਕਰ ਜਾਂਦਾ ਹੈ। ਅੱਜ ਉਸੇ ਮਕਸਦ ਦੇ ਨਾਲ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕਿ ਕਿਸ ਕੰਪੀਟੈਂਸ ਦੇ ਨਾਲ ਮਹਿਜ਼ ਇੱਕ ਹਫ਼ਤੇ ਦੇ ਵਿੱਚ 15 ਅਗਸਤ ਨੂੰ ਸਵੇਰੇ ਤਕਰੀਬਨ 3, 3:30, 4 ਵਜੇ ਇਹ ਚੋਰੀ ਹੈ ਜਿਹੜੀ ਔਰ ਮੂਰਤੀ ਦਾ ਖੰਡਨ, ਸ਼ਿਵਲਿੰਗ ਦਾ ਖੰਡਨ ਹੈ ਜਿਹੜਾ, ਉਹ ਕੀਤਾ ਗਿਆ ਮੰਦਿਰ ਦੇ ਵਿੱਚ ਤੇ ਵਿਦਇਨ ਅ ਵੀਕ, 7 ਦਿਨਾਂ ਦੇ ਵਿੱਚ ਵਿੱਚ ਉਹਨਾਂ ਚੋਰਾਂ ਨੂੰ, ਉਹਨਾਂ ਕਲਪਰੇਟਸ ਨੂੰ, ਉਹਨਾਂ ਗੁਨਾਹਗਾਰਾਂ ਨੂੰ, ਜਿਹੜੇ ਕਿ ਪੰਜਾਬ ਦੇ ਵਿੱਚੋਂ ਤਾਂ ਸਿਰਫ ਇੱਕ ਜਾਂ ਦੋ ਵਿਅਕਤੀ ਹੀ ਉਹਦੇ 'ਚ ਰਿਲੇਟਡ ਸੀਗੇ, ਅਲੱਗ-ਅਲੱਗ ਸਟੇਟਾਂ ਤੋਂ, ਕੋਈ ਉੱਤਰਾਖੰਡ ਤੋਂ, ਕੋਈ ਮਹਾਰਾਸ਼ਟਰ ਤੋਂ, ਇੱਕ ਇੰਟਰ ਸਟੇਟ ਗੈਂਗ ਜਿਹੜਾ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ। 2009 ਤੋਂ ਪਤਾ ਲੱਗਿਆ ਕਿ ਇਹ ਇੰਟਰ ਸਟੇਟ ਗੈਂਗ ਜਿਹੜਾ ਉਹ ਕੰਮ ਕਰ ਰਿਹਾ ਸੀਗਾ, ਜਿਹਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ ਕਿ ਉਹ ਗੂਗਲ ਇਮੇਜਿਸ ਤੋਂ ਮੰਦਰਾਂ ਦੀ ਲੋਕੇਸ਼ਨ ਚੱਕ ਕੇ ਤੇ ਉੱਥੋਂ ਕੀ ਕੁਝ ਮਿਲ ਸਕਦਾ ਹੈ ਉਹਨੂੰ ਵੈਰੀਫਾਈ ਕਰਕੇ ਉੱਥੇ ਇਮੀਡੀਏਟ ਕੁਝ ਘੰਟੇ ਪਹਿਲਾਂ ਉੱਥੇ ਪਹੁੰਚਦੇ ਸੀ, ਸਟ੍ਰਾਈਕ ਕਰਦੇ ਸੀਗੇ ਤੇ ਘੰਟੇ ਦੋ ਘੰਟੇ ਦੇ ਵਿੱਚ ਹੀ ਉੱਥੋਂ ਸਾਰੇ ਜਿਹੜੇ ਵੈਲਿਊਏਬਲਸ ਨੇ, ਜ਼ੇਵਰਾਤ ਨੇ, ਸੋਨਾ, ਚਾਂਦੀ, ਹੀਰਾ ਜੋ ਜੜਿਆ ਹੁੰਦਾ ਸੀਗਾ, ਉਹਨੂੰ ਲੈ ਕੇ ਨਿਕਲ ਜਾਂਦੇ ਸੀਗੇ ਤੇ ਲਖਨਊ ਦੇ ਇੱਕ ਸੁਨਿਆਰੇ ਕੋਲ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਪਿਘਲਾ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ, ਤਾਂ ਕਿ ਐਵੀਡੈਂਸ ਵੀ ਖਤਮ ਹੋ ਜੇ। ਉਹ ਇਸ ਤਰੀਕੇ ਦੀ ਮੋਡਸ ਆਪਰੈਂਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ ਔਰ ਮੈਂ ਸਮਝਦਾ ਕਿ ਇਹ ਚੋਰੀ ਕਰਨ ਦਾ ਜਿਹੜਾ ਉਹਨਾਂ ਦਾ ਜਿਹੜਾ ਤਰੀਕਾ ਸੀਗਾ, ਉਹ ਵੀ ਕੋਈ ਫਿਲਮੀ ਸਟਾਈਲ ਤੋਂ ਘੱਟ ਨਹੀਂ ਸੀਗਾ। ਪਰ ਮੈਂ ਸਮਝਦਾ ਕਿ ਜਿਵੇਂ ਕਿਹਾ ਜਾਂਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way, ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਜੇ ਸਰਕਾਰ ਚਾਹੇ, ਜੇ ਪੋਲੀਟੀਕਲ ਲੀਡਰਸ਼ਿਪ ਚਾਹੇ, ਜੇ ਪੁਲਿਸ ਲਾਅ ਐਨਫੋਰਸਿੰਗ ਏਜੰਸੀਜ਼ ਚਾਹਣ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਕ੍ਰਾਈਮ, ਜਿਹੜਾ ਕੇਸ ਕ੍ਰੈਕ ਨਹੀਂ ਹੋ ਸਕਦਾ ਹੈਗਾ। ਇਸ ਸੰਬੰਧ ਦੇ ਵਿੱਚ ਮੈਂ ਦਾਦ ਦੇਣੀ ਚਾਹੂੰਗਾ, ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨੇ ਕਿ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ, ਜਿਨ੍ਹਾਂ ਦੀਆਂ ਡਾਇਰੈਕਸ਼ਨਸ ਦੇ ਉੱਪਰ, ਬੜੇ ਕਲੀਅਰ ਕੱਟ ਔਰ ਸਖਤ ਡਾਇਰੈਕਸ਼ਨਸ ਦੇ ਉੱਪਰ ਪੰਜਾਬ ਪੁਲਿਸ ਨੇ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੇ, ਉੱਥੋਂ ਲੁਧਿਆਣਾ ਰੇਂਜ ਦੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਨੇ ਔਰ ਐਸਐਸਪੀ ਯੰਗ ਆਫੀਸਰ ਨੇ, ਮੈਂ ਖਾਸ ਤੌਰ ਤੇ ਉਹਨਾਂ ਦਾ ਮੈਂਸ਼ਨ ਕਰਨਾ ਚਾਹੂੰਗਾ, ਅਸ਼ਵਨੀ ਗੋਤਿਆਲ ਜੀ, ਕਿ ਜਿਨ੍ਹਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਐਸਪੀ ਤੋਂ ਲੈ ਕੇ ਡੀਐਸਪੀ ਔਰ ਨੀਚੇ ਤੱਕ ਕੱਲੇ ਕੱਲੇ ਕਾਂਸਟੇਬਲ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੂੰਗਾ ਕਿ ਕਿਸ ਮਟੀਕੂਲਸ ਤਰੀਕੇ ਦੇ ਨਾਲ, ਕਿਸ ਸ਼ਾਨਦਾਰ ਤਰੀਕੇ ਦੇ ਨਾਲ, ਚਾਹੇ ਉਹਨਾਂ ਚੋਰਾਂ ਨੇ, ਉਹਨਾਂ ਪਾਪੀਆਂ ਨੇ ਪਾਪ ਕਰਨ ਦੇ ਵਿੱਚ ਤੇ ਉਹਦੇ ਗੁਨਾਹ ਦੇ ਨਿਸ਼ਾਨ ਮਿਟਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀਗੀ, ਪਰ within a week, within 7 days ਇੱਕ ਇੰਟਰਸਟੇਟ ਗੈਂਗ, ਜਿਹੜੇ ਬੰਦੇ ਕੁਝ ਘੰਟੇ ਪਹਿਲਾਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਕੀਤੇ ਔਰ ਕੁਝ ਘੰਟੇ ਦੇ ਦੌਰਾਨ ਹੀ ਪੰਜਾਬ ਦੇ ਵਿੱਚੋਂ ਨਿਕਲ ਗਏ, ਉਹਨਾਂ ਨੇ ਉਹ ਉੱਥੇ ਸਮਾਨ ਵੇਚ ਵੀ ਦਿੱਤਾ, ਪਿਘਲਾ ਵੀ ਦਿੱਤਾ ਤੇ ਅੱਜ ਉਸ ਗੈਂਗ ਦੇ ਚਾਰ ਸਰਗਨਿਆਂ ਨੂੰ, ਚਾਰ ਕਲਪ੍ਰਿਟਸ ਨੇ ਜਿਹੜੇ, ਉਹਨਾਂ ਨੂੰ ਪੁਲਿਸ ਨੇ ਸਾਇੰਟੀਫਿਕਲੀ, ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਟਰੈਕ ਕੀਤਾ। ਮੈਂ ਸਮਝਦਾ ਕਿ ਇਹ ਵੀ ਇੱਕ ਬੜੀ ਕਾਮਯਾਬ ਬਲੌਕਬਸਟਰ ਫਿਲਮੀ ਸਕ੍ਰਿਪਟ ਵਾਲੀ ਜਿਹੜੀ ਕਹਾਣੀ ਹੈ, ਉਹ ਪੰਜਾਬ ਪੁਲਿਸ ਨੇ ਔਰ ਖੰਨਾ ਪੁਲਿਸ ਨੇ ਐਸਐਸਪੀ ਅਸ਼ਵਨੀ ਗੋਤਿਆਲ ਦੀ ਰਹਿਨੁਮਾਈ ਦੇ ਵਿੱਚ ਉਹ ਅੱਜ ਸਕ੍ਰਿਪਟ ਹੈ ਜਿਹੜੀ, ਉਹ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ। ਇਹੋ ਜਿਹਾ ਇੰਨੀ ਫਾਸਟ ਟਰੈਕ ਮੋਡ ਦੇ ਵਿੱਚ ਇੰਨੀ ਜਲਦੀ ਇਹੋ ਜਿਹੇ ਕ੍ਰਿਮੀਨਲਸ ਨੂੰ, ਜਿਹੜੇ ਕਿ ਲੰਬੇ ਸਮੇਂ ਤੋਂ ਪੁਲਿਸ ਨੂੰ ਔਰ ਕਾਨੂੰਨ ਨੂੰ ਡੌਜ ਕਰ ਰਹੇ ਨੇ, ਧੋਖਾ ਦੇ ਰਹੇ ਨੇ, ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ, ਜਿਹੜਾ ਅੱਜ ਦੱਸਿਆ ਗਿਆ ਐਸਐਸਪੀ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮੇਨ ਮੁੱਖ ਸਰਗਨਾ ਹੈ, ਉਹਦੇ ਉੱਪਰ 10 ਪਰਚੇ ਆਲਰੇਡੀ ਚੱਲ ਰਹੇ ਨੇ, ਦੋ ਪਰਚੇ ਨੇ ਜਿਹੜੇ ਉਹ ਰਿਪੋਰਟ ਹੀ ਨਹੀਂ ਹੋਏ ਸੀਗੇ ਔਰ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਸੇ ਗਰੁੱਪ ਦੀ, ਉਸੇ ਗੈਂਗ ਦੀ ਕਰਨਾਟਕਾ ਦੇ ਦੋ ਮੰਦਰਾਂ ਦੇ ਵਿੱਚ ਚੋਰੀ ਕਰਨ ਦੀ ਵਾਰਦਾਤ।